ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਸਾਡੇ ਰਾਸ਼ਟਰੀ ਪ੍ਰਧਾਨ ਅਰਵਿੰਦ ਕੇਜਰੀਵਾਲ ਸਾਹਿਬ ਦੀ ਜਿਹੜੀ ਸਾਨੂੰ ਇੱਕ ਡਾਇਰੈਕਸ਼ਨ ਸੀ ਕਿ ਲੋਕਾਂ ਦੇ ਵਿੱਚ ਜਾ ਕੇ ਜਿਹੜੇ ਮਨਰੇਗਾ ਸਾਡੇ ਸਾਥੀ ਨੇ, ਉਹਨਾਂ ਦੀ ਲੜਾਈ ਲੜਨੀ ਹੈ। ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਨੇ ਵਿਧਾਨ ਸਭਾ 'ਚ ਜਿਹੜਾ ਇਹਨਾਂ ਨੇ ਬਿੱਲ ਲੈ ਕੇ ਪਾਸ ਕੀਤਾ ਸੀ ਮਨਰੇਗਾ ਦਾ, ਉਹਦਾ ਵਿਰੋਧ ਕੀਤਾ, ਕਿਉਂਕਿ ਇਹ ਸਾਡੇ ਪੰਜਾਬ ਨਾਲ ਧਰੋਹ ਹੈ, ਪੰਜਾਬ ਦੇ ਲੋਕਾਂ ਨਾਲ ਧਰੋਹ ਹੈ। ਉਹਨਾਂ ਦੇ ਰੋਜੀ ਤੇ ਇਹਨਾਂ ਨੇ ਲੱਤ ਮਾਰੀ ਹੈ। ਬੀਜੇਪੀ ਦੀ ਸਰਕਾਰ ਜਦੋਂ ਦੇ ਕਾਲੇ ਕਾਨੂੰਨ ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਸੰਘਰਸ਼ ਕਰਕੇ ਖਤਮ ਕਰਾਏ ਸੀ, ਔਰ ਉਹਨਾਂ ਦਾ ਉਦੋਂ ਤੋਂ ਹੀ ਪੰਜਾਬ ਦੇ ਲੋਕਾਂ ਨਾਲ ਅੰਦਰੋਂ ਧਰੋਹ ਕਮਾਉਂਦੇ ਨੇ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਡਾਕਾ ਮਾਰਦੇ ਨੇ। ਸਾਡਾ ਜਿਹੜਾ ਪੈਸਾ ਔਰ ਜਿਹੜਾ ਅਸੀਂ ਟੈਕਸ ਦੇ ਰੂਪ ਚ ਪੈਸਾ ਨਾ ਉਹ ਦਿੰਦੇ ਨੇ। ਅੱਜ ਨਵਾਂ ਕਾਨੂੰਨ ਬਣਾ ਕੇ ਇਹਨਾਂ ਨੇ ਮਨਰੇਗਾ ਦੇ ਵਿੱਚ ਸਾਡੇ ਲੋਕਾਂ ਦੇ ਢਿੱਡ ਤੇ ਲੱਤ ਮਾਰੀ ਹੈ। ਇਹ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਇੰਨੀ ਠੰਡ ਦੇ ਵਿੱਚ ਸਵੇਰੇ 8 ਵਜੇ ਜਾ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਸੀ, ਅੱਜ ਉਹਨਾਂ ਨੇ ਵੀ ਸਾਨੂੰ ਉਹ ਤੋਂ ਵਾਂਝੇ ਕਰਤਾ। ਅੱਜ ਸਾਡੇ ਤੇ ਪਾਬੰਦੀਆਂ ਲਾਤੀਆਂ। ਔਰ ਗੱਲ ਕਹਿਣ ਨੂੰ ਤਾਂ 125 ਦਿਨਾਂ ਦੀ ਗੱਲ ਕਰਦੇ ਆ, ਲੇਕਿਨ ਅੱਜ ਪੰਜਾਬ ਦੇ ਲੋਕਾਂ ਨੂੰ 30 ਦਿਨਾਂ ਦਾ ਕੰਮ ਵੀ ਨਹੀਂ ਮਿਲ ਰਿਹਾ। ਇਹ ਅਸੀਂ ਇਹਦੀ ਸੰਘਰਸ਼ ਲੜਾਂਗੇ। ਅੱਜ ਗਰਾਊਂਡ ਲੈਵਲ ਤੇ ਆ, ਇਹ ਚਾਹੇ ਸਾਨੂੰ ਪੂਰੇ ਦਿੱਲੀ ਜਾ ਕੇ ਵੀ ਸੰਘਰਸ਼ ਨਾ ਲੜਨਾ ਪਵੇ, ਅਸੀਂ ਸਾਰੀ ਆਮ ਆਦਮੀ ਪਾਰਟੀ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਦਿੱਲੀ ਵੀ ਜਾਮ ਕਰਾਂਗੇ। ਅਸੀਂ ਪੰਜਾਬ ਦੇ ਲੋਕਾਂ ਨਾਲ ਹੈ, ਅਸੀਂ ਖੇਤ ਮਜ਼ਦੂਰ ਨਾਲ ਹੈ, ਸਾਡੇ ਜਿਹੜੇ ਵਰਕਰ ਨੇ ਮਨਰੇਗਾ ਦੇ, ਅਸੀਂ ਉਹਨਾਂ ਨਾਲ ਹੈ। ਅਸੀਂ ਉਹਨਾਂ ਦਾ ਸੰਘਰਸ਼ ਮੂਹਰੇ ਹੋ ਕੇ ਲੜਾਂਗੇ। ਆਮ ਆਦਮੀ ਪਾਰਟੀ ਉਹਨਾਂ ਨਾਲ ਖੜੀ ਹੈ ਔਰ ਅਸੀਂ ਇੱਕ ਦਿਨ ਇਹ ਸੰਘਰਸ਼ ਜ਼ਰੂਰ ਜਿੱਤਾਂਗੇ।
ਪੰਜਾਬ ਦੇ ਐਸਸੀ ਵਿੰਗ ਵੱਲੋਂ ਤੇ ਸਾਡੇ ਲਖਵੀਰ ਰਾਏ ਜੀ, ਐਮਐਲਏ ਫਤਿਹਗੜ੍ਹ ਸਾਹਿਬ, ਅੱਜ ਵਿਸ਼ੇਸ਼ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਇਸ ਧਰਨੇ 'ਚ ਰਿਹਾ। ਅੱਜ 12 ਸਾਲ ਦੇ ਕਰੀਬ ਜਿਹੜੀ ਸੈਂਟਰ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਉਹ ਰਾਜ ਕਰ ਰਹੀ ਹੈ। ਬਹੁਤ ਵਾਅਦੇ ਕੀਤੇ ਗਏ, ਕਿਉਂਕਿ ਸਾਡੀਆਂ ਭੈਣਾਂ ਨੂੰ ਰੁਜ਼ਗਾਰ ਵੀ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਘੱਟੋ ਘੱਟ 5 ਕਰੋੜ ਦੇ ਕਰੀਬ ਜਿਹੜੇ ਸਾਡੇ ਨੌਜਵਾਨ ਹੈ, ਜਿਹੜੀਆਂ ਸਾਡੀਆਂ ਭੈਣਾਂ ਨੇ, ਵੀ ਉਹਨੂੰ ਰੁਜ਼ਗਾਰ ਦਿੱਤਾ ਜਾਊਗਾ। ਪਰ 5 ਸਾਲ ਦੇ ਵਿੱਚ ਅੱਜ ਜਦੋਂ ਸਰਕਾਰ ਵੀ ਚੱਲ ਰਹੀ ਹੈ ਇਹਨਾਂ ਦੀ, ਪਰ ਇਹਨਾਂ ਨੇ ਕੋਈ ਰੁਜ਼ਗਾਰ ਦੇਣਾ ਤਾਂ ਕੀ ਸੀਗਾ, ਤੋਂ ਰੁਜ਼ਗਾਰ ਖੋਹਣ ਦੀ ਗੱਲ ਕਰਦੇ ਆ। ਜੇ ਰੁਜ਼ਗਾਰ ਇਹਨਾਂ ਨੇ ਦਿੱਤਾ ਏ, ਤਾਂ ਰੁਜ਼ਗਾਰ ਸਿਰਫ ਤੇ ਸਿਰਫ ਇੱਕ ਬਹੁਤ ਵੱਡੇ ਘਰਾਣਿਆਂ ਨੂੰ ਬੈਨੀਫਿਟ ਦਿੱਤਾ, ਚਾਹੇ ਉਹ ਅਡਾਨੀ ਹੋਵੇ, ਚਾਹੇ ਅੰਬਾਨੀ ਹੋਵੇ। ਘੱਟੋ ਘੱਟ 50 ਦੇ ਕਰੀਬ ਉਹ ਇੰਡਸਟਰੀਲਿਸਟ ਨੇ, ਬਹੁਤ ਅਮੀਰ ਆਦਮੀ ਸੀ, ਜਿਨ੍ਹਾਂ ਨੂੰ ਇਹਨਾਂ ਨੇ ਬੈਨੀਫਿਟ ਦਿੱਤਾ। ਪਰ ਪੰਜਾਬ ਜਦੋਂ ਦੀ ਆਪਾਂ ਦੇਖ ਰਹੇ ਹਾਂ, ਚਾਹੇ ਕਿਸਾਨਾਂ ਦੇ ਵਿਰੁੱਧ ਕਾਨੂੰਨ ਬਣਾਏ, ਅੱਜ ਸਾਡੇ ਮਜ਼ਦੂਰਾਂ, ਸਾਡੀਆਂ ਭੈਣਾਂ ਨਰੇਗਾ ਦੇ ਖਿਲਾਫ ਜੋ ਇਹ ਕਾਨੂੰਨ ਬਣਾ ਰਹੇ ਆ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਇੱਕ ਸਾਡੇ ਇਹ ਪਹਿਲੀ ਵਾਰੀ ਹੋਇਆ ਜਿਹੜਾ ਪੰਜਾਬ ਸਟੇਟ ਹੈ, ਪੰਜਾਬ ਦੀ ਗਵਰਨਮੈਂਟ ਹੈ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ ਤੇ ਅਮਨ ਅਰੋੜਾ ਜੀ ਨੇ ਇੱਕ ਵਿਸ਼ੇਸ਼ ਤੌਰ ਤੇ ਸੈਸ਼ਨ ਸੱਦਿਆ। ਸੈਸ਼ਨ ਸੱਦ ਕੇ ਇਹਨਾਂ ਲੋਕਾਂ ਲਈ ਮਨਰੇਗਾ ਤੇ ਗਰੀਬ ਲੋਕਾਂ ਦੇ ਨਾਲ ਖੜਨ ਦੀ ਗੱਲ ਕੀਤੀ ਹੈ। ਤੇ ਕਿਉਂਕਿ ਇਹ ਪਹਿਲੀ ਵਾਰੀ ਹੋਇਆ, ਇਹ ਪਹਿਲੀ ਵਾਰੀ ਹੋਇਆ ਜੋ ਬੰਦ ਸਰਕਾਰ ਨੇ ਸੈਂਟਰ ਦੇ ਖਿਲਾਫ ਬੁਲੰਦ ਕੀਤੀ ਹੈ, ਵਿਧਾਨ ਸਭਾ ਵੱਖਰਾ ਸੈਸ਼ਨ ਸੱਦਿਆ ਗਿਆ। ਜਿਹੜੀਆਂ ਦੂਜੀਆਂ ਪਾਰਟੀਆਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ, ਕਹਿੰਦੇ ਆ ਵੀ ਇਹ ਤਾਂ ਬੇਫਜ਼ੂਲ ਇਹ ਪੈਸੇ ਖਰਚੇ ਗਏ ਆ। ਇਹ ਬੜੀ ਮਾੜੀ ਗੱਲ ਹੈ। ਸਗੋਂ ਜਿਹੜੇ ਪੰਜਾਬ ਦੇ ਵਾਸੀ, ਚਾਹੇ ਜਿਹੜੀ ਮਰਜ਼ੀ ਪਾਰਟੀ ਨੂੰ ਸੰਬੰਧ ਰੱਖਦੇ ਨੇ, ਪਰ ਆਪਾਂ ਨੂੰ ਗਰੀਬ ਤੇ ਮਜ਼ਦੂਰਾਂ ਨਾਲ ਆਪਾਂ ਨੂੰ ਖੜਨਾ ਚਾਹੀਦਾ। ਤੇ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਟਾਈਮ 'ਚ ਜੇ ਕਾਨੂੰਨ ਮੋਦੀ ਰੱਦ ਨਹੀਂ ਕਰੂਗਾ, ਜੋ ਵੀ ਸਾਡਾ ਸੰਘਰਸ਼ ਹੈ ਅਸੀਂ ਕਰਾਂਗੇ, ਚਾਹੇ ਤੁਹਾਨੂੰ ਦਿੱਲੀ ਜਾਣਾ ਪਵੇ। ਘੱਟੋ ਘੱਟ ਅੱਜ ਪੂਰੇ ਹਲਕੇ 'ਚ 8000 ਦੇ ਕਰੀਬ, ਫਤਿਹਗੜ੍ਹ ਸਾਹਿਬ 8000, 24,000 ਦੇ ਸਾਡੇ ਕਰੀਬ ਇਹ ਸਾਡੇ ਨਰੇਗਾ ਵਰਕਰ ਨੇ ਤੇ ਪੂਰੇ ਪੰਜਾਬ 'ਚ 8 ਲੱਖ ਦੇ ਕਰੀਬ, 8-9 ਲੱਖ ਦੇ ਕਰੀਬ ਸਾਡੇ ਨਰੇਗਾ ਵਰਕਰ ਹੈ। ਜੇ ਇਹ ਕਾਨੂੰਨ ਵਾਪਸ ਨਹੀਂ ਲੈਣਗੇ, ਸਾਡੇ ਜਿਹੜੇ ਸਾਡੀਆਂ ਭੈਣਾਂ ਦੀ ਇਕੱਠੇ ਤੌਰ ਤੇ ਜਾ ਕੇ ਅਸੀਂ ਸੰਘਰਸ਼ ਜਾਰੀ ਰੱਖਾਂਗੇ ਤਾਂ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਸੈਂਟਰ ਸਰਕਾਰ ਇਦਾਂ ਦੇ ਕਾਨੂੰਨ ਨਾ ਬਣਾਵੇ। ਅਸੀਂ ਇਹਦਾ ਵਿਰੋਧ ਕਰਦੇ ਹਾਂ।